Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲੀ ਈਮੇਲ ਆਈ ਹੈ ਚੰਡੀਗੜ੍ਹ ਤੋਂ ਭੈਣ ਅਮਨ ਕੌਰ ਜੀ ਦੀ, ਅਮਨਜੋਤ ਕੌਰ ਜੀ ਦੀ। ਇਹ ਲਿਖਦੇ ਹਨ ਤੇ ਇਹਨਾਂ ਦੀ ਲਿਖਤ ਦਾ ਵਿਸ਼ਾ ਹੈ "Indians all around attempt to malign Sikhs globally gets steam." ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰ, ਸਮੇਂ ਦੀ ਘਾਟ ਕਾਰਨ ਆਪਣੀ ਈਮੇਲ ਛੋਟੀ ਰੱਖਾਂਗੀ ਤੇ ਸਾਡੇ ਖਿਲਾਫ ਹੋ ਰਹੇ ਪ੍ਰਾਪੋਗੰਡੇ ਸੰਬੰਧੀ ਵੇਰਵਾ ਦਿਆਂਗੀ। India, Indian media, film industry ਤੇ ਇੰਡੀਅਨ ਡਾਇਸਪੋਰਾ ਨੇ ਸਿੱਖਾਂ ਨੂੰ ਬਦਨਾਮ ਕਰਨ ਲਈ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਸਿੱਖਾਂ ਦੇ ਇਤਿਹਾਸ, ਧਰਮ ਅਤੇ punjab ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਪਹਿਲਾ ਉੜਤਾ punjab ਫਿਲਮ ਅਤੇ ਵਿਵਾਦ। ਫਿਲਮ ਤੇ ਲੱਗੇ ਬੈਨ ਤੇ ਫਿਰ ਉੱਠੇ ਵਿਵਾਦ ਨੂੰ ਜਾਣਬੁੱਝ ਕੇ ਭਾਰਤ ਵਿੱਚ ਨੈਸ਼ਨਲ ਪ੍ਰਾਈਮ ਟਾਈਮ ਨਿਊਜ਼ ਦਾ ਹਿੱਸਾ ਬਣਾਇਆ ਗਿਆ ਤੇ ਸਾਰੇ ਚੈਨਲਾਂ ਅਤੇ ਅਖਬਾਰਾਂ ਨੇ ਨਸ਼ਿਆਂ ਦੀ ਸਮੱਸਿਆ ਲਈ ਸਿੱਖਾਂ ਅਤੇ ਸਿੱਖਾਂ ਦੀ ਪਾਰਟੀ ਅਕਾਲੀ ਦਲ ਨੂੰ ਜ਼ਿੰਮੇਵਾਰ ਠਹਿਰਾਇਆ। ਜਦੋਂ ਸੈਂਸਰ ਬੋਰਡ ਨੇ ਕਿਹਾ ਕਿ ਫਿਲਮ ਵਿੱਚ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਤਾਂ ਸਾਰੇ ਸੋਸ਼ਲ ਮੀਡੀਆ ਨੇ ਸਿੱਖਾਂ ਦਾ ਇਹ ਕਹਿ ਕੇ ਮਜ਼ਾਕ ਉਡਾਇਆ ਕਿ ਸਿੱਖ ਬਿਨਾਂ ਗਾਲ ਕੱਢੇ ਇੱਕ ਲਾਈਨ ਵੀ ਪੂਰੀ ਨਹੀਂ ਬੋਲਦੇ। ਹਿੰਦੁਸਤਾਨ ਟਾਈਮਜ਼ ਅਤੇ ਦਾ ਹਿੰਦੂ ਵਰਗੀਆਂ ਅਖਬਾਰਾਂ ਨੇ punjab ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਬੇਨਕਾਬ ਕਰਨ ਲਈ ਇੱਕ ਨਵੀਂ ਅਖੌਤੀ ਲੜੀ ਸ਼ੁਰੂ ਕੀਤੀ ਹੈ ਤੇ ਕਿਹਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਹੀ ਸਿੱਖ ਨਸ਼ਿਆਂ ਦੇ ਆਦੀ ਹਨ ਤੇ ਸਿੱਖ ਰਾਜ ਸਮੇਂ punjab ਵਿੱਚ ਅਫੀਮ ਦੇ ਆਦੀ ਹੋਇਆਂ ਦੀਆਂ ਉਦਾਹਰਨਾਂ ਦਿੱਤੀਆਂ ਗਈਆਂ। ਇਹਨਾਂ ਹਿੰਦੂ ਅਖਬਾਰਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਸਿੱਖ ਨਿਹੰਗ ਸਿੰਘਾਂ ਦੇ ਸਮੇਂ ਤੋਂ ਹੀ ਇਹਨਾਂ ਨਸ਼ਿਆਂ ਦਾ ਸੇਵਨ ਕਰਦੇ ਹਨ। ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ punjab ਹਮੇਸ਼ਾ ਹੀ ਨਸ਼ਿਆਂ ਦੀ ਦਲਦਲ ਵਿੱਚ ਜਾ ਰਿਹਾ ਹੈ ਤੇ ਇਸ ਸਭ ਨੂੰ ਸਿੱਖਾਂ ਨਾਲ ਜੋੜ ਕੇ ਪੇਸ਼ ਕੀਤਾ ਗਿਆ। ਸੋਸ਼ਲ ਮੀਡੀਆ ਨੇ ਮਜ਼ਾਕ ਉਡਾਇਆ, ਜਿਨ੍ਹਾਂ ਵਿੱਚ ਭਾਰਦਵਾਜ ਗੋਤ ਦੇ ਬ੍ਰਾਹਮਣ ਨਾਵਾਂ ਵਾਲੇ ਜ਼ਿਆਦਾਤਰ ਲੋਕ ਸ਼ਾਮਲ ਹਨ, ਕਿ ਨਸ਼ਿਆਂ ਲਈ ਜਥੇਦਾਰ ਜ਼ਿੰਮੇਵਾਰ ਹਨ, ਕਿਉਂਕਿ punjab ਵਿੱਚ ਪੰਥਕ ਪਾਰਟੀ ਦੀ ਸਰਕਾਰ ਹੈ ਅਤੇ ਧਾਰਮਿਕ ਅਦਾਰਿਆਂ ਨੂੰ ਵੀ ਉਹੀ ਕੰਟਰੋਲ ਕਰਦੇ ਹਨ। ਧਾਰਮਿਕ ਅਦਾਰਿਆਂ ਦੀ ਉਹ ਵੀ ਕੰਟਰੋਲ ਕਰਦੇ ਹਨ। ਮੰਨੇ ਪਰਮੰਨੇ ਪੱਤਰਕਾਰ ਜਿਹੜੇ ਕਦੇ punjab ਗਏ ਵੀ ਨਹੀਂ, ਉਹ ਇਹ ਕਹਿ ਕੇ ਕਹਿੰਦੇ ਹਨ ਕਿ ਸਿੱਖ ਨਸ਼ਿਆਂ ਦੇ ਅਸਲ ਮਸਲੇ ਨੂੰ ਛੱਡ ਕੇ ਐਵੇਂ ਬਿਨਾਂ ਗੱਲ ਤੋਂ ਲੜਦੇ ਰਹਿੰਦੇ ਹਨ। ਕਾਂਗਰਸ ਦੇ ਬੁਲਾਰੇ ਤਾਂ 1984 ਨੂੰ ਮੁੱਦਾ ਨਹੀਂ ਸਮਝਦੇ ਅਤੇ ਨਸ਼ੇ ਨੂੰ ਅਸਲ ਮੁੱਦਾ ਸਮਝਦੇ ਹਨ। ਬੇਤੁਕੇ ਅੰਕੜੇ ਦੱਸਦੇ ਹਨ ਕਿ punjab ਦੀ 70% ਤੋਂ 80% ਜਵਾਨੀ ਨਸ਼ੇੜੀ ਹੈ ਜਾਂ ਫਿਰ ਇਸ ਤੋਂ ਵੀ ਜ਼ਿਆਦਾ। ਇੱਥੋਂ ਤੱਕ ਬੱਚਿਆਂ ਤੇ ਔਰਤਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਇਸ ਸਭ ਨੂੰ ਮੁੱਖ ਧਾਰਾ ਮੀਡੀਆ ਵੱਲੋਂ ਇੰਨਾ ਪ੍ਰਚਾਰਿਆ ਗਿਆ ਹੈ ਕਿ ਬਾਹਰਲੇ ਮੀਡੀਆ ਦਾ ਇਕਨੋਮਿਸਟ ਨੇ ਵੀ punjab ਵਿੱਚ ਨਸ਼ਿਆਂ ਤੇ ਇੱਕ ਸਟੋਰੀ ਕੀਤੀ।
india ਟੁਡੇ ਦੀ ਮਲਕੀਅਤ ਵਾਲੀ ਵੈਬਸਾਈਟ ਡੇਲੀਓ ਨੇ ਕਿਹਾ ਕਿ ਉੜਤਾ punjab ਨੂੰ ਉੜਤਾ ਸਿੱਖ ਕਿਹਾ ਜਾਣਾ ਚਾਹੀਦਾ ਹੈ, ਕਿਉਂਕਿ ਜ਼ਿਆਦਾਤਰ ਨਸ਼ੇੜੀ ਸਿੱਖ ਹਨ। ਇਹ ਹਿੰਦੂਆਂ ਦੇ ਮੁਕਾਬਲੇ ਅਨੁਸ਼ਾਸਨਹੀਨ ਹਨ, ਜਦ ਕਿ ਹਿੰਦੂ ਬਹੁਤ ਸਖਤ ਹਨ ਆਪਣੇ ਬੱਚਿਆਂ ਦੇ ਮਾਮਲੇ ਵਿੱਚ। ਹਿੰਦੂ ਬੱਚੇ ਮੀਟ ਅਤੇ ਸ਼ਰਾਬ ਤੱਕ ਲੈਣ ਲੱਗਿਆਂ 100 ਵਾਰ ਸੋਚਦੇ ਹਨ। ਦੁੱਖ ਦੀ ਗੱਲ ਇਹ ਹੈ ਕਿ ਇਹ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਦੀ ਕਾਰਵਾਈ ਇੱਕ ਸਿੱਖ ਪੱਤਰਕਾਰ ਵੱਲੋਂ ਨੇਪਰੇ ਚੜਾਈ ਗਈ ਹੈ। ਮੀਡੀਆ ਵੱਲੋਂ ਕੈਨੇਡੀਅਨ ਪੰਜਾਬੀ ਅਤੇ ਖਾਸ ਕਰਕੇ ਕੈਨੇਡੀਅਨ ਸਿੱਖ ਡਾਇਸਪੋਰਾ ਦੀ ਡਰੱਗ ਮਾਫੀਆ ਵਿੱਚ ਸ਼ਮੂਲੀਅਤ ਦੱਸੀ ਗਈ। ਅੱਤਵਾਦ ਨਾਲ ਜੋੜਨ ਤੋਂ ਬਾਅਦ ਕੈਨੇਡਾ ਦੇ ਸਿੱਖ ਡਾਇਸਪੋਰਾ ਨੂੰ ਹੁਣ ਸਮਗਲਿੰਗ ਤੇ ਨਸ਼ੇੜੀ ਹੋਣ ਦੇ ਦੋਸ਼ਾਂ ਵਿੱਚ ਬਦਨਾਮ ਕੀਤਾ ਜਾ ਰਿਹਾ ਹੈ, ਜਦੋਂ ਕਿ ਹੋਰ ਸਿਆਸੀ ਪਾਰਟੀਆਂ ਦੇ ਲੀਡਰ ਜਿਵੇਂ ਭਾਜਪਾ, ਕਾਂਗਰਸ, ਸ਼ਿਵ ਸੈਨਾ punjab ਕਈ ਵਾਰ ਬਾਰਡਰ ਲਾਗੇ ਨਸ਼ਿਆਂ ਸਮੇਤ ਫੜੇ ਗਏ ਹਨ, ਪਰ ਫਿਰ ਵੀ ਸਾਰੇ ਦਾ ਸਾਰਾ ਮੀਡੀਆ ਜਾਣਬੁੱਝ ਕੇ ਅੱਖਾਂ ਬੰਦ ਕਰਕੇ ਸਿੱਖ ਲੀਡਰਾਂ, ਸਿੱਖਾਂ ਤੇ ਇੱਥੋਂ ਤੱਕ ਕਿ ਸਿੱਖ ਧਰਮ ਨੂੰ ਜ਼ਿੰਮੇਵਾਰ ਠਹਿਰਾਉਣ ਤੇ ਲੱਗਾ ਹੈ। ਸ਼ਾਇਦ ਇਹ ਲੋਕ ਭੁੱਲ ਗਏ ਹਨ ਕਿ ਇਹਨਾਂ ਦਾ ਭਗਵਾਨ ਸ਼ਿਵ ਨਸ਼ੇੜੀ ਸੀ ਤੇ ਸੂਟਾ ਵੀ ਲਾਉਂਦਾ ਸੀ ਅਤੇ ਭੰਗ ਵੀ ਪੀਂਦਾ ਸੀ, ਤੇ india ਦੇ ਕਈ ਮੰਦਰਾਂ ਵਿੱਚ ਅੱਜ ਵੀ ਸ਼ਰਾਬ ਅਤੇ ਭੰਗ ਪ੍ਰਸਾਦ ਦੇ ਤੌਰ ਤੇ ਚੜਾਈ ਜਾਂਦੀ ਹੈ। ਸਿੱਖਾਂ ਨੂੰ ਬਦਨਾਮ ਕਰਨ ਵਿੱਚ ਹਿੰਦੁਸਤਾਨ ਟਾਈਮਜ਼ ਸਭ ਤੋਂ ਅੱਗੇ ਹੈ, ਪਤਾ ਨਹੀਂ ਸੱਚ ਹੈ ਜਾਂ ਝੂਠ। ਇਹਨਾਂ ਦੀ ਖਬਰ ਅਨੁਸਾਰ ਅੰਮ੍ਰਿਤਧਾਰੀ ਸਿੱਖ ਨੌਜਵਾਨਾਂ ਨੇ ਨਸ਼ਿਆਂ ਲਈ ਪੈਸੇ ਨਾ ਮਿਲਣ ਤੇ ਆਪਣੇ ਮਾਪਿਆਂ ਤੱਕ ਦਾ ਕਤਲ ਕਰ ਦਿੱਤਾ। ਮਨੁੱਖੀ ਅਧਿਕਾਰ ਜਥੇਬੰਦੀਆਂ ਕਹਿਣ ਨੂੰ ਹਮੇਸ਼ਾ ਆਵਾਜ਼ ਚੁੱਕਦੀਆਂ ਹਨ, ਹੁਣ ਜਦ ਕਿ ਇੱਕ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪਤਾ ਨਹੀਂ ਇਹ ਕਿਉਂ ਚੁੱਪ ਹਨ ਤੇ ਨਸ਼ਿਆਂ ਦੀ ਸਮੱਸਿਆ ਉਹਨਾਂ ਸੂਬਿਆਂ ਵਿੱਚ ਹੀ ਕਿਉਂ ਜ਼ਿਆਦਾ ਹੈ ਜਿੱਥੇ ਬਾਗੀ ਸੁਰਾਂ ਨੇ ਹਮੇਸ਼ਾ ਸਟੇਟ ਖਿਲਾਫ ਸਿਰ ਚੁੱਕਿਆ ਹੈ, ਜਿਵੇਂ ਕਸ਼ਮੀਰ, punjab, ਨਾਰਥ ਈਸਟ। ਇਹ ਸਮੱਸਿਆ ਇਹਨਾਂ ਸੂਬਿਆਂ ਵਿੱਚ ਹੀ ਕਿਉਂ ਜ਼ਿਆਦਾ ਹੈ? ਇਹਨਾਂ ਨੂੰ ਇਹ ਕਿਉਂ ਨਹੀਂ ਦਿਸਦਾ ਕਿ ਨਸ਼ੇ ਹੌਲੀ-ਹੌਲੀ ਨਸਲਕੁਸ਼ੀ ਕਰਨ ਲਈ ਹਥਿਆਰ ਵਜੋਂ ਵਰਤੇ ਜਾ ਰਹੇ ਹਨ ਤੇ ਪੂਰੀ ਦੀ ਪੂਰੀ ਨਸਲ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ? ਮਨੁੱਖੀ ਅਧਿਕਾਰ ਜਥੇਬੰਦੀਆਂ ਨੂੰ ਇਹ ਕਿਉਂ ਨਹੀਂ ਦਿਸਦਾ? ਸਿੱਖਾਂ ਅਤੇ ਬਾਕੀ ਭਾਰਤ ਨੂੰ ਆਸਾਨੀ ਨਾਲ ਬੇਵਕੂਫ ਬਣਾਉਣ ਲਈ ਇਹ ਦਾਅਵਾ ਕੀਤਾ ਗਿਆ ਹੈ ਕਿ ਇਹਨਾਂ ਨਸ਼ਿਆਂ ਪਿੱਛੇ ਪਾਕਿਸਤਾਨ ਦਾ ਹੱਥ ਹੈ ਅਤੇ ਉਹ ਭਾਰਤ ਦੇ ਰਖਵਾਲੇ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਹਨ। ਆਮ ਅਤੇ ਨਾਦਾਨ ਲੋਕ ਇਸ ਉੱਪਰ ਯਕੀਨ ਕਰ ਲੈਣਗੇ, ਪਰ ਤੁਹਾਡੇ ਜਿਹੇ ਮੀਡੀਆ ਨੂੰ ਇਸ ਬਾਰੇ ਸਿੱਖਾਂ ਨੂੰ ਸਹੀ ਜਾਣਕਾਰੀ ਦੇਣੀ ਚਾਹੀਦੀ ਹੈ ਤਾਂ ਜੋ ਸਿੱਖਾਂ ਦੀਆਂ ਅੱਖਾਂ ਖੁੱਲ ਸਕਣ ਅਤੇ ਉਸ ਰਾਜ ਦੇ ਬਹਾਨਿਆਂ ਦਾ ਪਰਦਾਫਾਸ਼ ਕੀਤਾ ਜਾ ਸਕੇ ਅਤੇ ਜਿਹੜਾ ਸਿੱਖਾਂ ਨੂੰ ਖਤਮ ਕਰਨ ਤੇ ਲੱਗਾ ਹੈ। ਜਿਸ ਹਿਸਾਬ ਨਾਲ ਸਿਆਸੀ ਪਾਰਟੀਆਂ ਤੇ ਮੀਡੀਆ ਨੇ ਫਿਲਮ ਉੜਤਾ punjab ਨੂੰ ਉਛਾਲਿਆ, ਇਹ ਕੋਈ ਫਿਲਮ ਨਹੀਂ ਬਲਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਇੱਕ ਖੱਬੇ ਪੱਖੀ ਅਖਬਾਰ ਦਾ ਹਿੰਦੂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਪਹਿਲਾਂ ਸਿੱਖਾਂ ਨੂੰ ਦੇਖ ਕੇ ਤਸੱਲੀ ਹੁੰਦੀ ਸੀ, ਪਰ ਹੁਣ ਨਹੀਂ।
ਹੁਣ ਮੈਨੂੰ ਇਹ ਦੱਸੋ ਕਿ ਇਸ ਕਮੈਂਟ ਦਾ ਫਿਲਮ ਨਾਲ ਕੀ ਸਬੰਧ ਹੈ? ਦਸਤਾਰਬੰਦ ਸਿੱਖ ਗੁਰਦੁਆਰੇ ਅਤੇ ਗੁਰਬਾਣੀ ਨੂੰ ਇਸ ਫਿਲਮ ਰਾਹੀਂ ਨਸ਼ਿਆਂ ਨਾਲ ਜੋੜ ਕੇ ਸਿੱਖ ਧਰਮ ਅਤੇ ਸਿੱਖਾਂ ਨੂੰ ਬਦਨਾਮ ਕੀਤਾ ਗਿਆ ਹੈ। ਡਾਕਟਰ ਸਾਹਿਬ, ਉਹਨਾਂ ਦਾ ਦੂਸਰਾ ਪੁਆਇੰਟ ਬਾਅਦ।
ਹਾਂ, ਨਹੀਂ, ਪਹਿਲਾਂ ਇਹ ਕਾਫੀ ਵੇਰਵੇ 'ਚ ਉਹਨਾਂ ਨੇ ਲਿਖਿਆ।
ਜੀ।
ਭੈਣ ਜੀ ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਚੰਡੀਗੜ੍ਹ ਤੋਂ ਲਿਖਿਆ।
ਜੀ।
ਔਰ ਮੈਂ ਹਮੇਸ਼ਾ ਹੀ ਇਸ ਗੱਲ ਦੇ ਲਈ ਮੈਨੂੰ ਫਖਰ ਵੀ ਮਹਿਸੂਸ ਹੁੰਦਾ ਹੈ ਕਿ ਇੰਨੇ ਦੂਰ ਦੁਰਾਡੇ ਬੈਠੀ ਸਾਡੀ ਭੈਣ ਕਿੰਨੀ ਮਿਹਨਤ ਕਰਦੀ ਹੈ। ਔਰ ਜਦੋਂ ਤੁਸੀਂ ਇਹ ਸਾਰੀ ਇਨਫੋਰਮੇਸ਼ਨ ਨੂੰ ਦੇਖਦੇ ਹੋ ਜਿੰਨੀ ਕੁ ਉਹ ਦਿੰਦੇ ਨੇ, ਇਹਦੇ ਲਈ ਕਿੰਨੀਆਂ ਅਖਬਾਰਾਂ, ਕਿੰਨੇ ਰਸਾਲੇ ਔਰ ਐਨਾਲਿਟੀਕਲ ਮਾਈਂਡ ਤੇ ਤੁਸੀਂ ਪੜਚੋਲ ਕਰਦੇ ਹੋ।
ਜੀ। ਜੀ। ਜੀ।
ਔਰ ਅਸੀਂ ਬੇਸ਼ੱਕ ਕਈ ਵਾਰ ਲੇਟ ਹੋ ਜਾਂਦੇ ਹਾਂ ਇਹਨਾਂ ਦੀ ਲਿਖਤ ਨੂੰ ਪੜ੍ਹਨ ਤੋਂ, ਕਿਉਂਕਿ ਮੈਨੂੰ ਵੀ ਇਹ ਹੁੰਦਾ ਵੀ ਇਹਦੇ ਨਾਲ ਮੈਂ ਇਨਸਾਫ ਕਰਾਂ, ਪ੍ਰੋਪਰ ਟਾਈਮ ਹੋਏ, ਟਾਈਮ ਸਲੋਟ 'ਚ। ਔਰ ਇਸ ਲਈ ਉਹਨਾਂ ਦੀ ਜਿਹੜੀ ਇਹ ਲਿਖਤ ਹੈ, ਬੇਸ਼ੱਕ ਉਹਨਾਂ ਨੇ ਸ਼ੁਰੂਆਤ ਇੱਥੋਂ ਕੀਤੀ ਵੀ ਇਸ ਵਾਰ ਲੰਬੀ ਨਹੀਂ ਲਿਖਾਂਗੇ, ਪਰ ਜਿਹੜਾ ਫਿਰ ਵੀ ਇੰਨੇ ਕੁ ਕੀਮਤੀ ਨੁਕਤੇ ਨੇ ਇਹਦੇ 'ਚ ਕਿ ਇੱਕੋ ਗੋ 'ਚ ਪੜ੍ਹਨਾ ਇਨਸਾਫ ਨਹੀਂ ਹੋਏਗਾ।
ਜੀ।
ਸੋ ਅਸੀਂ ਇਹਨੂੰ ਪਾਰਟਸ ਦੇ ਵਿੱਚ ਲਵਾਂਗੇ, ਜਿਹੜੇ ਜਿਹੜੇ ਨੁਕਤੇ ਉਹਨਾਂ ਨੇ ਲਿਆਂਦੇ ਨੇ।
ਜੀ।
ਅੱਜ ਤੁਸੀਂ ਪਹਿਲਾ ਪਾਰਟ ਪੜ੍ਹਿਆ।
ਜੀ।
ਸੋ ਉਹਦੇ 'ਚ ਉਹਨਾਂ ਨੇ ਜਿਹੜੀ ਉਹਦਾ ਹੈਡਲਾਈਨ ਹੀ ਇਹ ਦਿੱਤੀ ਸੀ ਕਿ ਵੀ ਇਹ ਇੱਕ ਕੈਂਪੇਨ ਹੈ ਸਿੱਖਾਂ ਨੂੰ ਗਲੋਬਲੀ, ਦੁਨੀਆ ਭਰ ਦੇ ਵਿੱਚ ਮੈਲਾਈਨ ਕਰਨ ਦੇ ਲਈ।
ਜੀ।
ਔਰ ਉਸ ਦੇ ਵਿੱਚ ਕਿਵੇਂ ਇੰਡੀਅਨ ਮੀਡੀਆ, ਉਹਨਾਂ ਦੀ ਹਕੂਮਤ, ਉਹਨਾਂ ਦਾ ਸਿਸਟਮ ਔਰ ਹਰ ਕਿਸਮ ਦਾ ਜਿਹਦੇ 'ਚ ਸੋਸ਼ਲ ਮੀਡੀਆ ਉਹ ਰੋਲ ਅਦਾ ਕਰ ਰਿਹਾ ਹੈ, ਇਸ ਬਾਰੇ ਉਹਨਾਂ ਨੇ ਬੜੇ ਵੇਰਵੇ ਦੇ ਨਾਲ ਦਿੱਤਾ। ਔਰ ਬੇਸ਼ੱਕ ਉੜਤਾ ਪੰਜਾਬ ਦੇ ਉੱਤੇ ਅਸੀਂ ਪਹਿਲਾਂ ਵੀ ਲਿਖਤਾਂ ਪੜ੍ਹੀਆਂ ਨੇ, ਕੁਛ ਜਿਹੜੀਆਂ ਨੇ ਉਹ ਸ਼ੁਰੂ ਸ਼ੁਰੂ 'ਚ ਸਾਡੇ ਵੀ ਭਾਵੁਕ ਹੁੰਦੇ ਨੇ ਜੀ, ਸੈਂਸਰ ਬੋਰਡ ਨੇ ਸੈਂਸਰ ਲਾ ਦਿੱਤਾ, ਬਾਦਲਾਂ ਨੇ ਲਾਇਆ ਜਾਂ ਲਵਾਇਆ ਜਾਂ ਹੋਇਆ। ਲੱਗਦਾ ਸੀ ਕਿ ਭਾਈ ਉਹਨਾਂ ਨੂੰ ਫਿਰ ਇਹ ਵੀ ਆਇਆ ਜੀ ਆਮ ਆਦਮੀ ਪਾਰਟੀ ਨੇ ਪੈਸੇ ਦੇ ਕੇ ਬਣਾਈ, ਉਹਨਾਂ ਦੇ ਬੰਦੇ ਨੇ, ਫਿਰ ਆਇਆ ਜੀ ਇਹ ਯੂਪੀ ਵਾਲੇ ਨੇ ਕਰਨ ਵਾਲੇ।
ਜੀ।
ਲੇਕਿਨ ਮੈਂ ਸਮਝਦਾ ਵੀ ਜਿਸ ਲੈਵਲ ਤੇ ਭੈਣ ਜੀ ਅਮਨਜੋਤ ਕੌਰ ਨੇ ਇਹਨੂੰ ਐਨਾਲਾਈਜ਼ ਕੀਤਾ, ਦੇਖਿਆ, ਇਹਨਾਂ ਦਾ ਹਰ ਆਰਗੂਮੈਂਟ ਬੜਾ ਕਨਵਿੰਸਿੰਗ ਹੈ। ਬੇਸ਼ੱਕ ਇਸ ਸਾਰੇ ਚੋਂ ਬਾਦਲ ਬ੍ਰਾਂਡ ਜਾਂ ਦੂਜੇ ਵੀ ਆਫ the hook ਹੁੰਦੇ ਨੇ ਕਿਤੇ ਨਾ ਕਿਤੇ ਕਿ ਜੀ ਦੇਖੋ ਅਸੀਂ ਤਾਂ ਹੈ ਨਹੀਂ ਤਾਂ ਸਾਨੂੰ ਬਦਨਾਮ ਕਰੋ, ਇਸ ਕਿਸਮ ਦਾ ਉਹਨਾਂ ਦੇ ਸ਼ੁਰੂ 'ਚ ਬਿਆਨ ਵੀ ਆਏ।
ਜੀ।
ਹਾਲਾਂਕਿ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ in the end of the day, ਜਿਵੇਂ ਉਹਨਾਂ ਨੇ ਕਨਕਲੂਜਨ ਦੇ ਵਿੱਚ ਵੀ ਕਿਹਾ ਕਿ ਵੀ ਕਿਵੇਂ ਸੈਂਟਰ ਦੀਆਂ ਏਜੰਸੀਆਂ ਜਿੱਥੇ ਜਿੱਥੇ ਸਿਸਟਮ ਨੂੰ ਚੈਲੰਜ ਹੈ, ਉਹ ਭਾਵੇਂ ਪੰਜਾਬ ਹੋਏ, ਕਸ਼ਮੀਰ ਹੋਏ, ਨਾਰਥ ਈਸਟ ਹੋਏ, ਸਭ ਤੋਂ ਜ਼ਿਆਦਾ ਜਿਹੜੀ ਨਸ਼ਈ ਜਾਂ ਨਸ਼ੇੜੀ ਸਟੇਟ ਭਾਰਤ ਦੀ ਕਹੀ ਜਾਂਦੀ ਮਣੀਪੁਰ ਹੈ।
ਜੀ।
ਔਰ ਮਣੀਪੁਰ ਉਹ ਹੈ ਜਿੱਥੇ ਗੁਰਿੱਲੇ ਲੜਦੇ ਨੇ। ਔਰ ਇੱਕ ਪਾਸੇ ਨਸ਼ੇ ਨੇ, ਦੂਸਰੇ ਪਾਸੇ ਪਿਛਲੇ ਦਿਨਾਂ ਦੀ ਇੱਕ ਬੜੀ ਪ੍ਰੋਮੀਨੈਂਟ ਸਟੋਰੀ ਸੀ ਕਿ ਇੱਕ ਮਣੀਪੁਰ ਮੂਲ ਦੀ ਬੀਬੀ ਜਿਹੜੀ ਕਿ ਸ਼ਾਇਦ ਸਿਓਲ ਦੇ ਵਿੱਚ ਕੋਈ ਕਾਨਫਰੰਸ ਅਟੈਂਡ ਕਰਕੇ ਵਾਪਸ ਜਾ ਰਹੀ ਸੀ, ਉਹਨੂੰ ਦਿੱਲੀ ਏਅਰਪੋਰਟ ਤੇ ਹਰਾਸ ਕੀਤਾ। ਉਹਨੂੰ ਉਹ ਪੂਰੇ ਡਾਇਲੌਗ ਸੀ ਦਿੱਤੇ ਹੋਏ। ਉਹਨੇ ਜਦੋਂ ਪਾਸਪੋਰਟ ਇੰਡੀਅਨ ਦਿੱਤਾ, ਉਹਦੇ ਵੱਲ ਦੇਖ ਕੇ ਉਹ ਆਫੀਸਰ ਕਹਿੰਦਾ, "तुम हिंदुस्तानी तो नहीं लगती।"
ਜੀ।
ਹਾਂਜੀ, ਫਿਰ ਉਹਨੇ ਆਬਜੈਕਟ ਕੀਤਾ। ਉਹਨੂੰ ਫਿਰ ਪੁੱਛਦਾ ਕਿ ਹਿੰਦੁਸਤਾਨ ਦੀਆਂ ਸਟੇਟਾਂ ਕਿੰਨੀਆਂ ਨੇ? ਹਾਂਜੀ, ਫਿਰ ਉਹਨੇ ਕਿਹਾ ਜੀ ਮੈਂ ਮਨੀਪੁਰ ਤੋਂ ਆ। ਉਹਨੇ ਕਿਹਾ ਜੀ ਮਨੀਪੁਰ ਦਾ ਬਾਰਡਰ ਕਿਹਦੇ ਨਾਲ ਲੱਗਦਾ ਹੈ? ਔਰ ਉਹਨੇ ਕਿਹਾ ਵੀ ਜਦੋਂ ਉਹ ਮੇਰੇ ਨਾਲ ਮੈਨੂੰ ਇਦਾਂ ਜਿੱਚ ਕਰ ਰਿਹਾ ਸੀ, ਨਾਲ ਦੀ ਵਿੰਡੋ ਦੇ ਉੱਤੇ ਜਿਹੜੀ ਇੱਕ ਲੇਡੀ ਆਫੀਸਰ ਖੜੀ ਹੈ, ਉਹ ਹੱਸ ਰਹੀ ਸੀ ਜ਼ੋਰ-ਜ਼ੋਰ ਦੀ।
ਜੀ।
ਔਰ ਹਾਲਾਂਕਿ ਉਹਨੇ ਜਦੋਂ ਆ ਕੇ ਆਪਣੇ ਫੇਸਬੁੱਕ ਤੇ ਪਾਇਆ ਕਿ ਵੀ ਮੈਂ ਆਪਣੇ ਦੇਸ਼ ਦੇ ਵਿੱਚ ਜ਼ਲੀਲ ਹੋ ਰਹੀ ਹਾਂ, ਤੇ ਆਇਆ ਜੀ ਇੰਡੀਅਨ ਫੋਰਨ ਮਿਨਿਸਟਰ ਨੇ, ਸੁਸ਼ਮਾ ਸਵਰਾਜ ਨੇ ਉਹਦਾ ਨੋਟਿਸ ਲਿਆ, ਦਿਸ ਦੈਟ. ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਵਰਤਾਰਾ ਜਿਵੇਂ punjab ਬਾਰੇ ਗੱਲ ਕੱਲੀ ਡਰੱਗਸ ਦੇ ਹਵਾਲੇ ਨਾਲ ਹੀ ਨਹੀਂ ਹੈ। ਹੁਣ ਮੈਂ ਦੇਖਦਾ ਵੀ ਇਹਨਾਂ ਖਬਰਾਂ ਨੂੰ ਬੜੀ ਪ੍ਰੋਮੀਨੈਂਸ ਦੇ ਨਾਲ ਪਿਛਲੇ ਦਿਨਾਂ ਤੋਂ ਦਿੱਤਾ ਜਾ ਰਿਹਾ ਹੈ ਜੀ, ਗਵਰਨਮੈਂਟ ਇੱਕ ਖਾਸ ਸੈੱਲ ਬਣਾਏਗੀ ਕਿ ਜਿਹੜੇ NRI ਆਪਣੀਆਂ ਘਰ ਵਾਲੀਆਂ ਨੂੰ ਛੱਡ ਦਿੰਦੇ ਨੇ ਜਾਂ ਵਿਆਹ ਕਰਾ ਕੇ ਚਲੇ ਜਾਂਦੇ ਨੇ ਜਾਂ ਦੂਸਰੇ ਕਿ ਉਹਨਾਂ ਨੂੰ ਉਹਨਾਂ ਨੇ ਕਿਵੇਂ ਜਿਹੜਾ ਨੱਥ ਪਾਉਣੀ।
ਜੀ।
ਸੋ ਉਹ ਪ੍ਰਭਾਵ ਇਹ ਦੇ ਰਹੇ ਨੇ ਕਿ ਜਿਵੇਂ ਸਾਰੇ NRI fraud ਹੋਣ, ਜਿਵੇਂ ਉਹ ਆਉਂਦੇ ਹੀ ਇੱਥੇ ਮੌਜ ਕਰਨ ਲਈ ਨੇ ਔਰ ਵਿਆਹ ਕਰਕੇ ਛੱਡ ਕੇ ਚਲੇ ਜਾਂਦੇ ਨੇ।
ਜੀ।
ਸੋ ਇਹ ਇੱਕ ਤੁਸੀਂ ਜੇ ਮੀਡੀਆ ਦੇ ਉੱਤੇ ਅੱਖ ਰੱਖਦੇ ਹੋ, ਜਿਵੇਂ ਭੈਣ ਜੀ ਅਮਨਜੋਤ ਰੱਖਦੇ ਨੇ, ਤੇ ਤੁਸੀਂ ਦੇਖ ਸਕਦੇ ਹੋ ਕਿ ਈਵਨ ਉੜਤਾ punjab ਦੇ ਮਾਮਲੇ 'ਚ ਵੀ ਔਰ ਜਿਹੜੇ ਨੁਕਤੇ ਉਹਨਾਂ ਨੇ ਲਿਆਂਦੇ ਉਸ 'ਚ ਉਹਨਾਂ ਨੇ ਕਿਹਾ ਜੀ ਵੀ ਇਹ issue national prime time issue ਬਣ ਗਿਆ ਇਹਦੇ ਉੱਤੇ। ਜਿਸ ਤਰੀਕੇ ਹਾਲਾਂ ਸੈਂਸਰ ਬੋਰਡ ਨੇ ਜੇ 36 37 ਕੱਟ ਲਾਏ ਸੀ ਤਾਂ ਉਹਨਾਂ ਨੇ ਕਿਹਾ ਸੀ ਭੱਦੀ ਜ਼ਬਾਨ ਹੈ। ਪਰ ਇੱਥੇ ਵੀ ਵਾਸ਼ਿੰਗਟਨ, ਨਿਊਯਾਰਕ ਜਦੋਂ ਲੱਗੀ ਤੇ ਮੈਂ ਦੋ ਤਿੰਨ ਜਿਹੜੇ ਦੇਖਣ ਗਏ ਸੀ ਉਹਨਾਂ ਨੂੰ ਪੁੱਛਿਆ, ਕਹਿਣ ਲੱਗੇ ਜੀ ਅਸੀਂ ਗਲਤੀ ਕਰ ਲਈ ਫੈਮਿਲੀ ਦੇ ਜਾ ਕੇ ਵੀ ਇੰਨਾ ਗਾਲੀ ਗਲੋਚ ਹੈ, ਪਰਿਵਾਰ ਨਾਲ ਦੇਖਣ ਵਾਲੀ ਨਹੀਂ।
ਜੀ।
ਫਿਰ ਇਹ ਗੱਲ ਜਦੋਂ ਇਹ ਸਾਹਮਣੇ ਆਈ, ਫਿਰ ਲੱਗਾ ਜੀ ਸੈਂਸਰ ਬੋਰਡ ਨੇ ਤਾਂ ਕਿਹਾ ਹੀ ਇਸ, ਉਹਨਾਂ ਨੇ ਕਿਹਾ ਕਿ ਵੀ ਉਹਨਾਂ ਨੇ ਜਿਸ ਤਰੀਕੇ ਨਾਲ ਇਸ ਨੂੰ ਪ੍ਰਮੋਟ ਕੀਤਾ, ਹਿੰਦੁਸਤਾਨ ਟਾਈਮਜ਼, ਹਿੰਦੂ ਅਖਬਾਰ, ਔਰ ਉਹਨਾਂ ਤੇ ਜੋੜ ਦਿੱਤਾ ਕਿ ਜੀ ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ 'ਚ ਵੀ ਅਫੀਮ ਸੀ ਜੀ, punjab ਵਾਲੇ ਤਾਂ ਹਮੇਸ਼ਾ ਹੀ ਅਫੀਮ ਖਾਂਦੇ ਰਹੇ ਨੇ, ਨਸ਼ੇ ਨੇ।
ਜੀ।
ਫਿਰ ਨਿਹੰਗਾਂ ਨਾਲ ਜੋੜ ਦਿੱਤਾ, ਦੇਖੋ ਜੀ ਉਹ ਵੀ ਨਸ਼ਿਆਂ ਦਾ ਇਸਤੇਮਾਲ ਕਰਦੇ ਨੇ। ਫਿਰ ਧਾਰਮਿਕ ਤੌਰ ਤੇ ਕਿ ਜੀ ਜਥੇਦਾਰ ਇਸ ਲਈ ਜ਼ਿੰਮੇਵਾਰ ਨੇ। ਔਰ ਉਹਦੇ 'ਚ ਇੱਕ ਗੱਲ ਇਹਨਾਂ ਨੇ ਬੜੀ ਸੋਹਣੀ ਕਹੀ ਕਿ ਵੀ ਜੇ ਤੁਸੀਂ ਸਿੱਖਾਂ ਨੂੰ ਜਾਂ ਧਾਰਮਿਕ ਤੌਰ ਤੇ ਜਾਂ ਜੋੜਦੇ ਹੋ ਤੇ ਅਸੀਂ ਇਹ ਗੱਲ ਅਸੀਂ ਕਿਸੇ ਦੇ ਦਿਲ ਦੁਖਾਣ ਲਈ ਨਹੀਂ ਕਹਿੰਦੇ, ਪਰ ਇਹਨਾਂ ਦਾ ਆਪਣਾ ਸਾਹਿਤ, ਹੁਣ ਸ਼ਿਵਜੀ ਜਿਹੜੇ ਨੇ ਉਹ ਅਵਧੂਤ ਤੇ ਭਾਂਗ ਧਤੂਰਾ ਉਹਨਾਂ ਦਾ ਹਿੱਸਾ ਹੈ।
ਜੀ।
ਹਿੰਦੁਸਤਾਨ 'ਚ ਕਿੰਨੇ ਮੰਦਰ ਨੇ, ਜਿੰਨੇ ਸ਼ਕਤੀ ਦੇ ਮੰਦਰ ਨੇ, ਦੇਵੀ ਦੇ ਜਿਹੜੇ ਕਾਲੀ ਦੇ ਉਹਦੇ 'ਚ ਸ਼ਰਾਬ ਚੜ੍ਹਦੀ ਹੈ। ਧਾਰਮਿਕ ਤੌਰ ਤੇ ਜੇ ਤੁਸੀਂ ਸ਼ਰਾਬ, ਭੰਗ, ਪੋਸਤ, ਅਫੀਮ, ਤੁਹਾਡੇ ਤਾਂ ਜਿੰਨੇ ਸਾਧੂ ਨਾਂਗੇ ਸਾਧੂ ਨੇ ਜਾਂ ਦੂਜੇ ਨੇ, ਉਹਨਾਂ ਦਾ ਦੇ ਵਿੱਚ ਉਹਨੂੰ ਮੰਨਿਆ ਹੀ ਜਾਂਦਾ ਕਿ ਇਹਦੇ ਨਾਲ ਸਮਾਧੀ ਲੱਗਦੀ ਹੈ, ਸਾਰੇ ਸਿੱਧ ਜੋਗੀ।
ਜੀ
ਸੋ ਉਹਨਾਂ ਨੇ ਬਿਲਕੁਲ ਠੀਕ ਪੁਆਇੰਟ ਕਿਹਾ ਵੀ ਉਦੋਂ ਇਹਨਾਂ ਨੂੰ ਕਿਉਂ ਨਹੀਂ ਖਿਆਲ ਆਉਂਦਾ ਵੀ ਉਹ ਧਾਰਮਿਕ ਤੌਰ ਤੇ ਨਸ਼ਾ ਉਹਨਾਂ ਦੇ ਐਕਸੈਪਟੇਬਲ ਹੈ, ਸਾਡੇ ਤੇ ਗੁਰੂ ਗ੍ਰੰਥ ਸਾਹਿਬ ਜਾਂ ਧਾਰਮਿਕ ਤੌਰ ਦੇ ਉੱਤੇ ਹਰ ਨਸ਼ਾ ਜਿਹੜਾ ਉਸ ਨੂੰ ਜਿਹੜਾ ਹੈ ਉਹ ਬਿਲਕੁਲ ਕੰਡੈਮ ਕੀਤਾ ਹੋਇਆ।
ਜੀ
ਔਰ ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਵੀ ਫੇਰ ਜਦੋਂ ਇਹ ਫਿਲਮ ਆ ਗਈ ਔਰ ਨਸ਼ਿਆਂ ਦੇ ਮਸਲੇ ਨੂੰ ਇੰਨਾ ਕੁ ਚੁੱਕ ਦਿੱਤਾ ਵੀ ਕਾਂਗਰਸੀ ਲੀਡਰ ਦੂਜੇ ਕਹਿਣ ਲੱਗੇ ਜੀ 84 ਦਾ ਤਾਂ ਕੋਈ ਮਸਲਾ ਹੀ ਨਹੀਂ, ਅਮਰਿੰਦਰ ਨੇ ਕਿਹਾ, ਦੂਜਿਆਂ ਨੇ ਕਿਹਾ।
ਜੀ
ਔਰ ਜਿਹੜੇ ਬੇਤੁਕੇ ਅੰਕੜੇ ਨੇ ਔਰ ਜਿਵੇਂ ਕੁਝ ਐਗਜ਼ੈਜਰੇਟਿਡ ਅੰਕੜੇ ਆਏ ਨੇ ਸਾਹਮਣੇ, ਔਰ ਇੱਕ ਪਾਰਟ ਉਹਨਾਂ ਨੇ ਕਿਹਾ ਜਿਹਦਾ ਫਿਰ ਇਹ ਵੀ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜੀ ਇਹ ਸਿੱਖਾਂ ਦੇ ਮੁੰਡੇ ਕੁੜੀਆਂ ਤਾਂ ਐਵੇਂ ਹੀ ਵਿਗੜੇ ਹੋਏ ਨੇ, ਦੇਖੋ ਹਿੰਦੂਆਂ 'ਚ ਨਹੀਂ ਨਸ਼ਾ, ਉਹ ਆਪਣੇ ਬੱਚਿਆਂ ਨਾਲ ਬੜਾ ਸਖਤ ਹੁੰਦੇ ਨੇ, ਦੂਸਰਾ ਹੁੰਦੇ ਨੇ, ਇਹ ਜਿਹੜੇ ਨੇ ਇਹ ਤਾਂ ਹੈ ਹੀ ਡਰੱਗਸ ਲਈ ਨੇ।
ਜੀ
ਔਰ ਫਿਰ ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਵੀ ਜਦੋਂ ਇੱਕ ਸਿਸਟਮੈਟਿਕ ਕੈਂਪੇਨ ਚੱਲ ਰਿਹਾ ਸਿੱਖਾਂ ਨੂੰ ਬਦਨਾਮ ਕਰਨ ਲਈ, ਮਨੁੱਖੀ ਅਧਿਕਾਰ ਜਥੇਬੰਦੀਆਂ ਕਿੱਥੇ ਨੇ? ਔਰ ਜੇ ਕੈਨੇਡਾ 'ਚ ਇੱਕ ਪਾਸੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਇਹ ਫਖਰ ਨਾਲ ਕਹਿ ਰਿਹਾ ਕਿ ਭਾਈ ਮੇਰੇ ਜ਼ਿਆਦਾ ਕੈਬਨਿਟ ਮੰਤਰੀ ਸਿੱਖ ਨੇ ਮੋਦੀ ਦੀ ਕੈਬਨਿਟ ਨਾਲੋਂ, ਫਿਰ ਇਹਨਾਂ ਨੇ punjab ਦੀਆਂ ਡਰੱਗਸ ਦੇ ਨਾਲ ਜਿਸ ਤਰੀਕੇ ਨਾਲ ਕੈਨੇਡਾ ਨੂੰ ਜੋੜਿਆ, ਡਰੱਗ ਮਾਫੀਆ, ਦੂਜਾ ਜਿਵੇਂ ਕੈਨੇਡਾ ਦੇ ਸਿੱਖ ਜਾਂ NRI ਘਰ ਵਾਲੀਆਂ ਨੂੰ ਛੱਡਦੇ ਨੇ ਜਾਂ ਡਰੱਗ ਦਾ ਵਪਾਰ ਕਰਦੇ ਨੇ।
ਜੀ ਜੀ
ਫਿਰ ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜਾ ਗੱਲ ਸਮਝਣ ਵਾਲੀ ਜਿਹੜੀ ਉਹਨਾਂ ਨੇ ਕਨਕਲੂਜਨ ਦੇ ਵਿੱਚ ਕਿਹਾ ਕਿ ਵੀ ਇਹ ਹੱਥ ਹੈ ਇਹਨਾਂ ਦਾ, ਏਜੰਸੀਆਂ ਦਾ, ਲੇਕਿਨ ਇਹ ਪਾਕਿਸਤਾਨ ਨੂੰ ਬਦਨਾਮ ਕਰਨ ਤੇ ਆ ਗਏ ਕਿ ਜੀ ਇਹ ਤਾਂ ਪਾਕਿਸਤਾਨ ਜਿਹੜਾ ਉਹ ਸਿੱਖਾਂ ਨੂੰ ਜਿਹੜੀ ਸਾਡੀ ਖੜਗਧਾਰੀ ਬਾਂਹ ਹੈ ਉਹ ਉਸ ਨੂੰ ਤੋੜਨਾ ਚਾਹੁੰਦੇ ਨੇ। ਔਰ ਫਿਰ ਇਹ ਵੀ ਕਿਸੇ ਅਖਬਾਰ ਨੇ ਕਿਹਾ ਜੀ ਅੱਗੇ ਸਿੱਖਾਂ ਨੂੰ ਦੇਖ ਕੇ ਤਸੱਲੀ ਹੁੰਦੀ ਸੀ, ਹੁਣ ਐਵੇਂ ਵੀ ਇਸ ਗੱਲ ਦਾ ਇਹਦੇ ਨਾਲ ਕੀ ਤਾਲੁਕ ਹੈ। ਸੋ ਮੈਂ ਸਮਝਦਾ ਵੀ ਇਸ ਨੁਕਤੇ ਨੂੰ ਜਿਹੜਾ ਉਹਨਾਂ ਨੇ ਉੜਤਾ punjab ਤੇ ਵਿਵਾਦ ਔਰ ਨਸ਼ਿਆਂ ਨਾਲ ਜੋੜ ਕੇ ਕਿਹਾ, ਭੈਣ ਜੀ ਨੇ ਆਪਣਾ ਕੇਸ ਬੜਾ ਸਟਰੋਂਗਲੀ ਬਿਲਟ ਕੀਤਾ ਔਰ ਮੈਂ ਇਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ।
ਜੀ
ਔਰ ਸ਼ਾਇਦ ਕੁਝ ਚੀਜ਼ਾਂ ਜਿਹੜੀਆਂ ਇਨੀਸ਼ੀਅਲੀ ਅਸੀਂ ਵੀ ਡਿਫਰੈਂਟਲੀ ਦੇਖਦੇ ਸੀ, ਇਸ ਸਾਰੇ ਪਰਸਪੈਕਟਿਵ ਤੋਂ ਬਾਅਦ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਵੀ ਕਿਵੇਂ ਇਹ ਇੱਕ ਪੂਰਾ ਏਜੰਸੀਆਂ ਦਾ ਸਿਨਿਸਟਰ ਕੈਂਪੇਨ ਹੈ।
ਜੀ
ਔਰ ਦੂਸਰੇ ਨੁਕਤੇ ਜਿਹੜੇ ਉਹਨਾਂ ਨੇ ਲਿਆਂਦੇ ਨੇ, ਜਿਹੜੇ ਅਸੀਂ ਆਉਣ ਵਾਲੇ ਦਿਨਾਂ 'ਚ ਡਿਸਕਸ ਕਰਾਂਗੇ, ਉਹ ਇਸ ਕੇਸ ਨੂੰ ਹੋਰ ਵੀ ਜਿਹੜਾ ਹੈ ਉਹ ਸਪਸ਼ਟ ਕਰਦੇ ਨੇ।
ਜੀ
ਸੋ ਇਹਨਾਂ ਦਾ ਭੈਣ ਜੀ ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਜੀ ਡਾਕਟਰ ਸਾਹਿਬ, ਜੀ ਡਾਕਟਰ ਸਾਹਿਬ, ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।